ਹਾਂਜੀ, ਕੀ ਹਾਲ ਚਾਲ ਨੇ? ਸਤਿ ਸ਼੍ਰੀ ਅਕਾਲ ਜੀ। ਤੇ ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਤੇ ਪਹੁੰਚੇ ਆਪਾਂ, ਆਪਣਾ ਮਿੱਤਰ ਆ ਮੁੰਡਾ ਤੇ ਨਾਲ ਹੀ ਡਿਪੋਰਟ ਹੋਇਆ ਸੀ, ਤੇ ਯਾਨੀ ਕਿ ਇਹ ਰਾਹ ਚੋਂ ਹੋ ਗਿਆ ਸੀ, ਆਪਾਂ ਚਲੋ ਧੁਰ ਪਹੁੰਚੇ। ਤੇ 2 ਸਾਲ ਪਹਿਲਾਂ ਇਹਦਾ ਕੰਮ ਕਰਕੇ ਗਏ ਤੇ ਮਸ਼ੀਨ ਦਾ ਇੰਜਨ ਵੀ ਫੁੱਲ ਕੀਤਾ ਸੀ ਤੇ ਬਾਕੀ ਰਿਪੇਅਰ ਦਾ ਵੀ। ਮਤਲਬ ਚੱਲਦੀ ਨਹੀਂ ਤੀ ਕੋਈ ਨਾ ਕੋਈ, ਇੱਕ ਤਾਂ ਗੈਲ ਡਰਮ ਦਾ ਪੁਲੀ ਦਾ ਟੁੱਕ ਜਿਹਾ ਲਹਿ ਗਿਆ ਇਹਦਾ। ਚਲੋ ਇਹਨਾਂ ਨੂੰ ਇੰਨਾ ਪਤਾ ਨਹੀਂ ਸੀ, ਆਪ ਹੀ ਚਲਾਉਂਦੇ ਹੁੰਦੇ ਨੇ, ਹਨਾ। ਆਹ ਟੁੱਟਣ ਕਰਕੇ ਇਹ 'ਚ ਪੈ ਗਿਆ ਬੈਲੈਂਸ। ਇੱਕ ਨਾਬ ਤੇੜੀ ਹੋਈ ਸੀ, ਨਾਬ ਟਾਂਕੇ ਟੂੰਕੇ ਲੱਗ ਗਏ। ਉਦੋਂ ਬਾਅਦ ਵਾਈਬ੍ਰੇਸ਼ਨ ਕਰਨ ਲੱਗ ਗਈ ਵੀ ਖੜ੍ਹੀ ਤੇ ਵੀ ਛਤਰੀ ਜੋ ਹਿੱਲਿਆ ਕਰੇ। ਮਤਲਬ ਇੱਕ ਜਾਣਾ ਕਹਿੰਦੇ ਵੀ ਨਾਲ ਐਂ ਹੱਥ ਲਾ ਕੇ ਖੜ੍ਹਦਾ ਹੁੰਦਾ ਵੀ ਗੂੰਜਦੀ ਜੀ ਚੰਗੀ ਨਹੀਂ ਲੱਗਦੀ। ਤੇ ਕੰਮ ਆਪਦਾ ਆਪਦਾ ਹੀ ਕਰਦੇ ਹੁੰਦੇ ਨੇ, ਹੋਰ ਕੋਈ ਜੇ ਕੋਈ ਆ ਗਿਆ ਠੀਕ ਹੈ, ਨਹੀਂ ਨਾ ਸਹੀ। ਤੇ ਮਸ਼ੀਨ ਹੈ ਇਹ 11 ਮਾਡਲ, ਸ਼ੈੱਡ 'ਚ ਖੜ੍ਹਨ ਕਰਕੇ ਵੀ ਕੋਈ ਕਹਿ ਨਹੀਂ ਸਕਦਾ 11। ਆਹ ਟਾਇਰ ਵੀ ਨਾਲ ਦੇ ਨੇ ਤੇ ਹਾਲਤ ਕਟਰ ਦੀ ਬਹੁਤ ਸੋਹਣੀ ਪਈ ਆ। ਚਲੋ ਇਹ ਧੋਤਾ ਨਹੀਂ, ਮਸ਼ੀਨ ਕੱਲ੍ਹ ਧੋ ਲਈ ਸੀ। ਤੇ ਕਿਸੇ ਪਾਸੇ ਕੋਈ ਟੁੱਚ ਟਾਂਕਾ ਨਹੀਂ, ਕੋਈ ਕਲਮ ਨਹੀਂ ਲੱਗੀ ਹੋਈ ਹੁਣ ਤੱਕ। ਬਹੁਤ ਸਾਫ਼ ਵੀ ਟਾਇਰ ਨਾਲ ਦੇ ਨੇ। ਆਹ ਜਿਹੜੇ ਅਗਲੇ ਨੇ ਨਾ, ਇੱਕ ਟਾਇਰ 'ਚ ਕੱਟ ਲੱਗ ਗਿਆ ਸੀ ਤੇ ਕੱਟ ਲੱਗਣ ਕਰਕੇ ਇਹਨਾਂ ਨੇ ਫਿਰ ਦੂਜਾ ਟਾਇਰ ਵੀ ਵਿੱਚ ਕਟਾ ਕੇ ਤੇ ਇਹਨਾਂ ਨੂੰ ਇਹ ਮਿਲ ਗਏ ਭਾਅ ਸਿਰ ਦੇ ਰੇਡੀਅਲ, ਇਹ ਪਾ ਲਏ ਸੀ। ਬਹੁਤ ਸਾਫ਼ ਮਸ਼ੀਨ ਹੈ ਤੇ ਧੋ ਧਾ ਕੇ ਕੱਢਿਆ ਇਹਦਾ ਰੰਗ ਰੁੰਗ ਕੱਲ੍ਹ। ਉਦੋਂ ਅਸੀਂ ਵੀ ਉਦੋਂ ਹੀ ਧੋ ਕੇ ਗਏ, ਉਦੋਂ ਬਾਅਦ ਮੁੜ ਕੇ ਇਹਨਾਂ ਨੇ ਵੀ ਨਹੀਂ ਧੋਤੀ ਤੇ ਕੋਈ ਸਟਾਫ ਆਇਆ ਉਹਨਾਂ ਨੇ ਨਹੀਂ ਧੋਤੀ। ਨਹੀਂ 10-11 ਮਾਡਲ ਦੇ ਆ ਮਾੜੇ ਮਾੜੇ ਖਰ ਜਾਂਦੇ ਨੇ ਕਿਤੋਂ, ਗੋਲਾ ਗਾਲਾ ਵੀ ਕਿਤੋਂ ਨਹੀਂ ਖਰਿਆ। ਆਹ ਚਲੋ SMS ਵਾਲੇ ਨੇ ਆਪਦੀ ਕਾਰਵਾਈ ਕਰਤੀ। ਤੇ ਇਹਦੇ ਕੰਮ ਕਰਨੇ ਨੇ, ਇੱਕ ਤਾਂ ਬਲੋਅਰ ਦੀ ਸਾਫਟ ਦਾ ਨਾਬਾਂ ਦਾ ਸਾਈਜ਼ ਜਿਹਾ ਡਾਊਨ ਆ, ਉਹ ਚਲੋ ਉਧਰ ਸਾਫਟ ਵੱਧ ਆ, ਇੱਥੇ ਹੀ ਸਾਰ ਦਾਂਗੇ ਇਹਦਾ, ਸਾਫਟ ਇੱਧਰ ਨੂੰ ਕਰਕੇ ਨਵੇਂ ਥਾਵੇਂ ਕੱਸ ਦਾਂਗੇ।
ਬਾਹਰੇ ਕੱਢਣਾ ਪਊ ਇਹਨੂੰ ਬਾਈ।
ਹਾਂ, ਕੇਰਾਂ ਉਹ ਬਾਹਰੇ ਕੱਢ ਲਾਂਗੇ ਸਾਰਾ। ਤੇ ਇੱਕ ਇਹ ਪਹਿਲਾਂ ਆਹ ਤੋੜਦੀ ਹੁੰਦੀ ਸੀ ਆਰਮ, ਜਦੋਂ ਆਪਾਂ ਰਿਪੇਅਰ ਕਰਕੇ ਗਏ ਮੁੜ ਕੇ ਕੋਈ ਦਿੱਕਤ ਨਹੀਂ ਆਈ ਹੈਗੀ, ਇਹ ਨਹੀਂ ਤੋੜੀਆਂ ਤਾੜੀਆਂ, ਸੈੱਟ ਚੱਲੀ ਹੈ। ਗੈਲ ਡਰਮ ਦੇਖਦੇ ਆ ਤੇ ਬਾਈ ਕਹਿੰਦਾ ਵੀ ਦੇਖਦਾ, ਜੇ ਤਾਂ ਮਿਲ ਗਿਆ ਵਧੀਆ ਕੋਈ, ਠੀਕ ਹੈ, ਵੀ ਨਹੀਂ ਇਹਨੂੰ ਰਿਪੇਅਰ ਕਰ ਲਾਂਗੇ। ਇਹਦੇ ਨਾਲ ਇਹ 'ਚ ਕਟਰ ਨਹੀਂ ਹੈਗੀ ਇੱਕ ਸਾਈਡ ਤੇ, ਕਸਾ ਨਹੀਂ ਕਰਦਾ ਪੂਰਾ।
ਇੱਕ ਥੋੜ੍ਹੀ ਜਿਹੀ ਹਾਲਤ ਆ ਤੇ ਉਦੋਂ ਬੈਲੈਂਸ ਬੂਲੈਂਸ ਕੱਢਿਆ, ਲੱਲਾ ਭੱਬਾ ਲਾ ਕੇ ਤੇ ਆਹ ਲਾਈ ਉਰੇ। ਉੱਦਾਂ ਦਾ ਹਾਲਤ ਤਾਂ ਖਰਾਬ ਹੈ, ਬਾਕੀ ਚਲੋ ਜਿਵੇਂ ਕਹਿਣਗੇ ਆਪਾਂ ਤਾਂ ਉਵੇਂ ਕਰਨਾ ਹੈ ਨਾ। ਇੱਕ ਤੰਗਲੀ ਇਹਦੀ ਨਵੀਂ ਬਣਾਉਣੀ ਆ, ਸਰੀਏ ਸੁਰੀਏ ਘਸ ਜੇ ਗਏ, ਕੁਛ ਟੁੱਟ ਗਏ। ਇੰਜਣ ਇਹਦਾ ਚਿੱਟਾ ਟਰਬੋ। ਨਹੀਂ ਪੂੰਸ ਪਾਸ ਨੂੰ ਵਿੱਚ ਮੋਗਰੇ ਕੱਢੇ ਪਏ ਹੁੰਦੇ ਨੇ। ਬਹੁਤ ਸਾਫ਼ ਕੰਡੀਸ਼ਨ ਹੈ ਮਸ਼ੀਨ ਦੀ। ਰੇਡੀਏਟਰ ਵੀ ਹਲੇ ਤੱਕ ਨਾਲ ਦਾ। ਹੁਣ ਤੁਸੀਂ ਚਲਾਈ ਦੀ ਹਿਸਾਬ ਲਾ ਲਓ ਵੀ ਟੈਂਕ ਦਾ ਹਲੇ ਇੰਨਾ ਕੁ ਰੰਗ ਲਿਆ। ਆਹ ਟਾਕੀ ਜੀ ਲਾਈ ਹੋਈ ਆ, ਮੈਨੂੰ ਥੱਲੇ ਉਹ ਸਪਰਿੰਗ ਵਾਲਾ ਜਿੱਥੇ ਲੱਗਿਆ ਹੁੰਦਾ ਹੈ ਫਲੈਟ ਹੈਡਲ ਵਾਲਾ, ਉੱਥੋਂ ਖਰ ਗਿਆ ਉਹ। ਕਿਸ਼ਤੀਆਂ ਤੋਂ ਵੀ ਹਲੇ ਸਾਈਡਾਂ ਤੋਂ ਰੰਗ ਨਹੀਂ ਲਿਆ ਪੂਰਾ ਮਸ਼ੀਨ ਦਾ। ਆਹ ਪਲੇਟ ਇਹ ਲਾ ਲਓ ਵੀ ਨਹੀਂ, ਆਹ ਘਸਾਈ ਪਈ ਹੁੰਦੀ ਆ, ਚਾਹੇ ਆਪਾਂ ਸਮਾਨ ਸਮੂਨ ਰੱਖ ਲੈਂਦੇ ਹਾਂ ਕੰਮ ਵੇਲੇ। ਪੰਜਵਾਂ ਗੇਅਰ ਆ ਜਿਹੜਾ ਕਦੇ ਪਾ ਕੇ ਨਹੀਂ ਦੇਖਿਆ। ਉਹ ਪੱਖਾ ਲਮਕਦਾ, ਉਹ 'ਤੇ ਰਾੜ ਪਾਈ ਹੋਈ ਆ ਉਹਦੀ ਵੀ ਜਦੋਂ ਆਪਾਂ ਕਿਤੇ ਜਾਣਾ ਨਹੀਂ ਦੂਰ, ਕਹਿੰਦੇ ਕਰਨਾ ਕੀ ਆ ਉਹ ਤੋਂ, ਤੇ ਕੱਢ ਕੇ ਰੱਖਤਾ ਉਹ। ਬਾਕੀ ਸਾਫਟ ਸੂਟ ਦਾ ਸਾਈਜ਼ ਠੀਕ ਵੀ ਹੈ, ਇੱਕ ਉਹ 'ਚ ਸਾਫਟ 'ਚ ਵੀ ਨਹੀਂ ਇੱਕ ਸਾਈਡ 'ਤੇ ਘੱਟ ਰਹੇਗੀ ਨਾ। ਤੇ ਆਹ ਨਵੀਂ ਪਈ ਹੈ ਸਾਫਟ, ਇਹ ਪਾਵਾਂਗੇ। ਬਾਕੀ ਮਸ਼ੀਨਾਂ ਯਾਰ ਕੋਈ ਵੀ ਹੈ, ਕੋਈ ਨਹੀਂ ਮਾੜੀ ਹੁੰਦੀ, ਬਸ ਸੰਭਾਲ ਤੇ ਬੰਦੇ ਦੇ ਚਲਾਈ ਤੇ ਹੁੰਦਾ। ਕੋਈ ਮੁੜ ਕੇ ਇਹਨਾਂ ਦੀ ਇਹ ਨਹੀਂ ਹੋਇਆ ਕਦੇ ਫੋਨ ਆਇਆ ਹੋਊ ਵੀ ਇਹ ਦਾਣੇ ਮਾਰਦੀ ਹੈ ਜੀ ਜਾਂ ਐਂ ਕੋਈ ਵੀ ਸ਼ਿਕਾਇਤ ਕਰਦੀ ਹੈ। ਸਾਰੀਆਂ ਕਸਰਾਂ ਉਦੋਂ ਕੱਢ ਕੇ ਗਏ ਤੇ ਇਹਦੀਆਂ। ਇੱਕ ਇਹ ਉਦੋਂ ਬਾਅਦ ਛੇੜੀ ਹੈ ਕਿਸੇ ਨੇ, ਮਾੜਾ ਮੋਟੀ ਹਰਕਤ ਕਰ ਲਈ ਤੇ ਕਿਸ਼ਤੀਆਂ ਦੀ ਦੁਬਾਰੇ ਚਾਲ ਚੂਲ ਸੈੱਟ ਕਰਨੀ ਹੈ ਇਹਦੇ। ਉਦੋਂ ਬਾਅਦ ਆਹ ਸੱਚ ਟੁੱਟੇ ਨੇ ਇਹ, ਜਦੋਂ ਸਲਾਖਾਂ ਸਲੂਖਾਂ ਦਾ ਫਰਕ ਪੈ ਗਿਆ, ਟੈਲੀਫੋਨ ਫੇਰ ਮੋਹਰ ਨੂੰ ਰਹਿ ਗਏ। ਹੁਣ ਇਹ ਫੇਰ ਨਵੇਂ ਸਿਰੋਂ ਕੱਢਾਂਗੇ, ਐ ਨੂੰ ਕਰਾਂਗੇ ਇਹਨਾਂ ਨੂੰ। ਇਹ ਪਲੇਟਾਂ ਲਾਈਆਂ ਨੇ ਇਹਨਾਂ ਨੇ ਬਾਅਦ ਚ। ਸਟਾਰ ਟੂ ਬਾਕਰ ਵੀ ਸਾਰਾ ਕੁਝ ਨਾਲ ਦਾ, ਕਰੈਂਕਾਂ ਵੀ ਨਾਲ ਦੀਆਂ ਚੱਲ ਰਹੀਆਂ ਨੇ। ਹੁਣ ਆਪ ਹਿਸਾਬ ਲਾ ਲਓ ਵੀ ਕਿੰਨੀ ਕੁ ਚੱਲੀ ਹੋਊ ਇਹ। ਐਤਕੀ ਝੋਨੇ 'ਚ ਤਾਂ ਇਹਨਾਂ ਨੇ ਵੱਢੀ ਸਾਰੇ ਆਪਦੇ ਆਪਦੇ ਤੇ 45 ਕਿੱਲੇ, 46ਵੇਂ 'ਚ ਤਾਂ ਗਈ ਨਹੀਂ ਕਿਸੇ ਦੇ। ਤੇ ਕਣਕ ਦਾ ਮਸਾਂ 150 200 ਨਾ ਤਾਂ ਕਿਸੇ ਨੂੰ ਕਹਿੰਦੇ ਨੇ, ਤੇ ਜੇ ਕੋਈ ਆ ਗਿਆ ਠੀਕ ਹੈ, ਨਹੀਂ ਨਾ ਸਹੀ।
ਇੱਕ ਆਹ ਗੇਅਰ ਦੀ ਇਹਦੀ ਇਹ ਭੰਨ ਦਿੰਦੀ ਆ ਇਹ ਟਿੱਕੀ ਜੀ। ਹੁਣ ਇਹਨਾਂ ਨੇ ਕਿਤੇ ਖੋਲ੍ਹਿਆ ਸੀ, ਜਾਂ ਤਾਂ ਉੱਧਰੋਂ ਸਪੇਸਰ ਸਪੂਸਰ ਨਿਕਲ ਗਿਆ ਜਾਂ ਟਿੱਕੀ ਦੀ ਉਹ ਡੱਬ ਜੀ ਨਹੀਂ ਹੈਗੀ, ਮਤਲਬ ਸਾਫਟ ਤੁਰਦੀ ਆ ਦੋਨੇ ਪਾਸਿਆਂ ਨੂੰ। ਉਦੋਂ ਝੂਟਾ ਪੈ ਜਾਂਦਾ, ਉਦੋਂ ਮਾਰਦੀ ਆ ਭੰਨ ਕੇ। ਬੈੱਡ ਬੁੱਡ ਵੀ ਪੂਰਾ ਵਧੀਆ ਪਿਆ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਇਹਨਾਂ ਨੇ ਇਹ ਦੋ ਕੁ ਸੀਜ਼ਨ ਲੱਗੇ ਲਈ ਸੀ ਮਸ਼ੀਨ ਉਦੋਂ, 11 ਮਾਡਲ, 13, ਪਤਾ ਨਹੀਂ 13 ਚ ਲਈ ਸੀ, ਉਹੀ ਚਾਰ ਕੁ ਸੀਜ਼ਨ ਹੋ ਗਏ। ਉਦੋਂ ਬਾਅਦ ਇਹਨਾਂ ਨੇ ਕਦੇ ਪਿੰਡੋਂ ਕੱਢੀ ਨਹੀਂ। ਹੁਣ ਵੀ ਬਹੁਤ ਫੋਨ ਆਉਂਦੇ ਨੇ, ਕੋਈ ਦੂਜਾ ਫੁੱਲ ਹਾਈ ਨਹੀਂ ਲੈਂਦੀ, ਕੋਈ ਲੋ 'ਚ ਦਾਣੇ ਮਾਰਦੀ ਹੈ। ਕਈ ਚੀਜ਼ਾਂ ਇਹ ਹੁੰਦੀਆਂ ਨੇ ਵੀ ਸੈਟਿੰਗ ਵੀ ਕਰਾ ਦਿੰਦੇ ਆ, ਹਨਾ। ਕੁਛ ਇਹੋ ਜਿਹੇ ਕੰਮ ਹੁੰਦੇ ਨੇ ਵੀ ਜਿਹੜੇ ਆਪ ਕੋਲ ਖੜ੍ਹੇ ਬਿਨਾਂ ਨਹੀਂ ਗੱਲ ਬਣਦੀ ਹੈਗੀ। ਹੁਣ ਇਹਦੇ ਗਰਾਰੀ ਪੈਂਦੀ ਕਰਾਂਗੇ 15 ਜਾਂ 16 ਦੀ, ਸਾਰੀ ਸੈਟਿੰਗ ਕਰਕੇ, ਝੂਟਾ ਝਾਟਾ ਸਹੀ ਕਰਕੇ ਦੁਬਾਰੇ। ਇਹਨਾਂ ਨੇ ਫਿਰ ਗਰਾਰੀ ਵੀ ਛੋਟੀ ਪਾਈ ਆ ਇਹ। ਆਹ ਪਹਿਲਾਂ ਇਹ ਤੋੜ ਦਿੰਦੇ ਸੀ ਦੋਨੇ ਪਾਸੇ, ਉਹ ਨਵੀਂ ਬਣਾ ਕੇ ਪਾਈ ਹੋਈ ਹੈ ਤੇ ਇਹਦੇ ਦੁਬਾਰੇ ਟਾਂਕੇ ਟੂੰਕੇ ਲਵਾ ਕੇ ਚਲਾ ਲਈ। ਉਦੋਂ ਬਾਅਦ ਯਾਨੀ ਕਿ 2 ਸਾਲ ਹੋ ਗਏ, ਫੇਰ ਨਹੀਂ ਕੋਈ ਇਹੋ ਜਿਹੀ ਹਰਕਤ ਹੋਈ। ਤੇ ਬੰਦੇ ਪਿਛਲੀ ਵਾਰੀ ਜਿਹੜੇ ਆਏ ਤੇ ਰਿਪੇਅਰ ਕਰਨ, ਰਿਪੇਅਰ ਕਰਕੇ ਗਏ ਤੇ ਉਹਨਾਂ ਨੇ ਨਾ ਤਾਂ ਮਤਲਬ ਗੈਲ ਡਰਮ ਚੈੱਕ ਕਰਿਆ ਤੇ ਬਸ ਥ੍ਰੈਸ਼ਰ ਪਾਇਆ, ਦੂਜੇ ਦਿਨ ਨੂੰ ਉਹ ਕੰਮ ਨਿਬੇੜ ਕੇ ਤੁਰ ਗਏ। ਤੇ ਉਦੋਂ ਬਾਅਦ ਇਹ ਬੈਰਿੰਗ ਗਰਮ ਹੋਣੋਂ ਨਹੀਂ ਹਟੇ ਦੋਨੇ ਸਾਈਡਾਂ ਦੇ, ਤੇ ਸੱਪ ਨਿਕਲਿਆ ਵੱਡਾ ਜਿਹੜਾ ਕਦੇ ਦੇਖਿਆ ਨਹੀਂ। ਆਹ ਵੀ ਨੀਲਾ ਹੋਇਆ ਪਿਆ, ਆਹ ਟੁੱਟ ਗਈ ਕਪਲੀਨ, ਵਿੱਚੋਂ ਅੱਡ ਹੋ ਗਈ ਇਹ, ਬੁਰਜ ਹੀ ਬਣਿਆ ਪਿਆ ਇਹਦਾ। ਆਹ ਦੇ। ਹੁਣ ਇਹ ਕਿਹਾ ਵੀ ਚੱਲ ਪੱਲਾ ਇੱਕ ਸਾਈਡ ਦਾ ਇਹ ਸਿੰਗਲ ਮਿਲ ਜੂਗਾ ਵੀ ਨਵਾਂ ਪੈ ਜੂ, ਤੇ ਉਹ ਸਪਰਿੰਗ ਵੀ ਨਵਾਂ ਪਾਉਣਾ। ਕੀ ਹੋ ਗਿਆ? ਐਂ ਬਹਿ ਗਿਆ।
ਮੈਂ ਲਾਡੇ ਨੂੰ ਉਡੀਕਦਾ।
ਚੱਲ ਆ ਜਾਂਦਾ। ਵੀਰ ਦਾ ਸੁਭਾਅ ਬਹੁਤ ਨਰਮ ਹੈ। ਅਸੀਂ ਉਹ ਦਿੱਲੀ ਵੀ ਇਕੱਠੇ ਰਹੇ, ਫਿਰ ਦੁਬਈ ਤੱਕ ਇਕੱਠੇ ਰਹੇ, ਬਸ ਉਦੋਂ ਬਾਅਦ ਵਿਛੜ ਗਏ। ਤੇ ਚੈਨਾਂ ਚੂਨਾਂ ਨਵੀਆਂ ਪਈਆਂ ਨੇ। ਗੈਲ ਡਰਮ ਆਈ ਦੇ ਛੋਟੇ ਬੁਸ਼ ਲੱਗਣਗੇ ਤਿੰਨੇ। ਇੱਕ ਤਾਂ ਖਤਮ ਹੈ ਜਮਾ, ਉਹਦੇ ਕਰਕੇ ਝੂਟਾ ਜਿਹਾ ਮਾਰਦੀ ਹੈ।
ਬਾਕੀ ਹੁਣ ਫੋਨ ਬਹੁਤ ਆਉਂਦੇ ਨੇ ਰਿਪੇਅਰਾਂ ਦੇ, ਹੁਣ ਟਾਈਮ ਨਹੀਂ ਰਿਹਾ, ਆਪ ਦਾ ਵੀ ਕੰਮ ਨੇੜੇ ਆ ਗਿਆ ਹੈਗਾ, ਉਹ 1-2 ਤਰੀਕ ਨੂੰ ਹਰਿਆਣਾ ਚੱਲ ਪੈਂਦਾ ਜਿੱਥੇ ਆਪਾਂ ਜਾਂਦੇ ਹਾਂ ਪੱਕੇ। ਹੁਣ ਦੋ ਮਸ਼ੀਨਾਂ ਰਹਿੰਦੀਆਂ ਨੇ, ਬਸ ਉਹਨਾਂ ਦਾ ਕਰਨਾ ਥੋੜ੍ਹਾ ਥੋੜ੍ਹਾ ਕੰਮ। ਇੱਕ ਤਾਂ ਇੰਜਨ ਕਰਿਆ ਸੀ, ਉਹਦਾ ਚੈਂਬਰ ਵਾਲਾ ਜੈਨ ਜੂਨ ਪਾੜ ਗਿਆ ਸ਼ਾਇਦ, ਤੇ ਉਹਨਾਂ ਨੂੰ ਕਹਿਤਾ ਸੀ ਵੀ ਬੰਦੇ ਬੁਲਾ ਕੇ ਤੁਸੀਂ ਉਹਨਾਂ ਦੇ ਆ, ਵੈਸੇ ਤਾਂ ਆ ਗਏ ਪਹਿਲਾਂ ਮੇਲੇ ਗਏ ਹੋਏ ਤੇ ਅਨੰਦਪੁਰ ਸਾਹਿਬ, ਤੇ ਵੀ ਸਟਾਹ ਵਾਕਰ ਬਾਹਰੇ ਕਢਾ ਲਿਓ ਉਹਦੇ। ਬਾਕੀ ਮਾੜੇ ਮੋਟੇ ਚਲੋ ਹੋਰ ਕੰਮ ਹੋਣਗੇ ਨਾਲ ਕਰ ਦਾਂਗੇ। ਤੇ ਇਹ 'ਤੇ ਲੱਗਣਗੇ 2 ਦਿਨਾਂ ਦਾ ਕੰਮ ਲਾ ਲਓ ਖਿੱਚ ਕੇ। ਕੱਲ੍ਹ ਸਾਰੀ ਖੋਲ੍ਹ ਕੇ ਮਸ਼ੀਨ ਧੋ ਧਾ ਲਈ ਸੀ, ਫਿਰ ਸ਼ਾਮ ਨੂੰ ਐਂ ਤੀ ਵੀ ਚਲੋ ਨੁੱਚੜ ਜੇ ਜਾਊਗੀ। ਸਾਈਡ 'ਚ ਖੜਨ ਕਰਕੇ ਨਾ ਉਹ ਹਵਾ ਹੁਵਾ ਨਾਲ ਹੀ ਰੇਤਾ ਰੂਤਾ ਜਿਹਾ ਪੈ ਜਾਂਦਾ, ਉਹੀ ਬਾਹਲਾ ਖਰਾਬ ਤੀ। ਤੇ ਵੀ ਉਹ ਬੰਦੇ ਆ ਗਏ ਤੇ ਰੌਲਾ ਹੋ ਗਿਆ ਤੀ, ਵੀਡੀਓ ਕਰਤੀ ਤੀ ਬੰਦ। ਹੁਣ ਇਹਦਾ ਗੇਅਰ ਗੂਰ ਚੈੱਕ ਕਰਨਾ, ਇੱਕ ਤਾਂ ਪਹਿਲੇ ਬੈਗ ਦੀ ਗਰਾਰੀ ਦਾਗੀ ਆ, ਬਾਕੀ ਦੇਖਦੇ ਆ ਚੱਲੀ ਜਾਊ ਕੰਮ ਅੱਜ। ਸਮਾਨ ਸਮੂਨ ਆ ਜਾਊਗਾ, ਜਿਹੜਾ ਐਂ ਆ ਵੀ ਕਰਨ ਵਾਲਾ ਕੰਮ ਉਹ ਕਰ ਲਾਂਗੇ। ਹੁਣ ਪਲਾਸ ਲੈਣਾ ਇੱਧਰ ਨਹੀਂ ਰੱਖਿਆ ਸੀ ਤੈਂ?
ਇੱਥੇ ਬੈਗ ਕਾ ਤੇਰੇ ਦਾ ਪਾਣਾ ਪਿਆ ਰੇ।
ਲੈ ਫੜ ਚੱਕ, ਆ ਇੱਥੇ ਹੀ ਰੱਖ ਲਾ, ਉਹ ਐਂਗਲ ਜੇ ਤੇ ਸਾਂਭ ਲੈ ਇਹਨੂੰ, ਥੱਲੇ ਥੱਲੇ ਧਰ ਦੇ, ਇੱਥੋਂ ਗਿਰ ਜੂ ਸਾਲਾ। ਵੀ ਆਹ ਦੇਖ ਲਓ, ਪੰਜਵੇਂ ਗੇਅਰ ਦਾ ਰੰਗ ਵੀ ਨਹੀਂ ਲਿਆ ਹੋਇਆ। ਬਾਕੀ ਚਲੋ ਉਦੋਂ ਦਿਖੀ ਨਹੀਂ ਵੀਡੀਓ 'ਚ, ਆਹ ਟੰਗੀ ਹੋਈ ਹੈ ਇਹਦੀ ਰਾਡ ਪੰਜਵੇਂ ਗੇਅਰ ਵਾਲੀ ਪੱਖੇ ਤੇ। ਟੱਲੀ ਵਜਾ ਦਿਆ ਕਰ ਬਾਪੂ ਜਦੋਂ ਕਿਸੇ ਚੀਜ਼ ਦੀ ਲੋੜ ਹੋਵੇ। ਇੱਕ ਹੁਣ ਵੱਡਾ ਵੀਰ ਆ ਗਿਆ ਸੀ ਇੱਧਰ ਇਹਨਾਂ ਦਾ, ਉਹ ਕਹਿੰਦਾ ਵੀ ਇਹ ਹੁਣ ਹਰਕਤ ਕਰਨ ਲੱਗ ਗਈ ਤੀ ਵੀ ਵਿੱਚ ਹੀ ਗੁੰਮ ਹੋਣ ਲੱਗ ਗਈ ਤੀ, ਤੰਗਲੀ ਦੇ ਨਾ ਮਾਲ ਨਹੀਂ ਦੇ ਰਹੀ ਤੀ ਪੂਰੀ ਸਟਾਹ ਵਾਕਰਾਂ ਨੂੰ, ਸਰੀਏ ਹੁਰੀਏ ਮਾੜੇ ਤੇ ਜਾਂ ਵਿੰਗੇ ਬੁੰਗੇ ਹੋ ਜਾਂਦੇ ਤੇ ਇਹ ਲਾਵਾਂਗੇ ਨਵੇਂ। ਬਾਕੀ ਆਹ ਕੰਮ ਪਹਿਲੀ ਵਾਰੀ ਦੇਖਿਆ ਆਹ। ਹੁਣ ਆਪਾਂ ਇਹੀ ਗੱਲ ਪਹਿਲਾਂ ਵੀ ਕਹਿੰਦੇ ਹੁੰਦੇ, ਬੰਦੇ ਦੀ ਉਮਰ ਲੰਘ ਜਾਂਦੀ ਹੁੰਦੀ ਹੈ, ਕਈ ਵਾਰੀ ਕੋਈ ਇਹੋ ਜਿਹਾ ਨੁਕਸ ਆ ਜਾਂਦਾ ਹੁੰਦਾ, ਬੰਦੇ ਨੇ ਆਪਦੇ ਕੰਮ 'ਚ ਦੇਖਿਆ ਨਹੀਂ ਹੁੰਦਾ ਵੀ ਮਕੈਨੀਕਲ ਅਤੇ ਡਰਾਈਵਰੀ ਲਾਈਨ ਇੱਕ ਇਹੋ ਜਿਹਾ ਕੰਮ ਹੈ, ਬੰਦਾ ਸਾਰੀ ਉਮਰ ਨਹੀਂ ਸਿੱਖ ਸਕਦਾ। ਹੁਣ ਆਹ CRD ਆ ਗਏ, ਪਹਿਲਾਂ ਕਿਹੜੇ ਪੰਪ ਕਿਹੜੇ ਇੰਜਨ ਸਾਦੇ, ਕਦੇ ਕੀ ਕਦੇ ਕੀ ਆਲਾ ਕੀ ਕੀ ਸਿੱਖੀ ਜਾਊ, ਉਮਰ ਲੰਘ ਜਾਂਦੀ ਹਾਲੀ। ਪਹਿਲਾਂ ਗੱਡੀਆਂ ਸਿੰਪਲ, ਫਿਰ ਆਟੋਮੈਟਿਕ, ਕਦੇ ਕੀ ਹੋ ਗਿਆ।
ਡੈਕਸਨਾਂ ਡੁਕਸਨਾਂ ਵੀ ਇਹਦੀਆਂ ਖੁੱਲੀਆਂ ਨਹੀਂ ਹੋਈਆਂ। ਆਹ ਖੁੱਲੀ ਹੋਈ ਹੈ ਇੱਕ, ਆਹ ਨਹੀਂ ਖੁੱਲੀ ਹੋਈ, ਇਹਦਾ ਨਟਾਂ ਤੋਂ ਰੰਗ ਵੀ ਨਹੀਂ ਲਿਆ।
ਡੈਕਸਨਾਂ ਕਿੱਥੋਂ ਖੋਲਣਗੀਆਂ, ਚੱਲਦੀ ਚੱਲਦੀ ਤਾਂ ਘੱਟ ਆ ਇਹ।
ਚੱਲ ਫੇਰ ਵੀ ਗੱਲ ਐ, ਚਾਹੇ ਘੱਟ ਚੱਲਦੀ ਆ, ਸਾਂਭ ਤਾਂ ਮੇਨ ਗੱਲ ਆ ਨਾ, ਸਾਂਭੀ ਤਾਂ ਹੋਈ ਆ।
ਹੁਣ ਆ ਵੀ ਬੇਵਾਹ ਨੂੰ ਖੁੱਲੂ, ਇਹਦੀ ਸੀਲ ਲੀਕ ਹੋ ਗਈ ਇੱਧਰੋਂ।
ਹਾਂ, ਇਹ ਨਹੀਂ ਪਤਾ ਥੱਲੇ ਧਾਗਾ ਚਲਾਇਆ ਹੋਇਆ, ਥੱਲੇ ਨਾਟੇ ਲੀਕ ਹੋਵੇ, ਪਤਾ ਲੱਗ ਜੂ।
ਤੇਲ ਵੀ ਗੇਅਰ ਚ ਕਾਲਾ ਹੀ ਪਾਇਆ ਪਿਆ।
ਚੱਲ ਕੋਈ ਨਹੀਂ, ਇਹੀ ਰੱਖ ਲਈ ਹੁਣ। ਘੁਲਿਆ ਹੋਇਆ ਉਹਦਾ ਗਾਣਾ ਵਧੀਆ।
ਹੂੰ।
ਬਾਕੀ ਆਪਾਂ ਵੀ ਹੁਣ ਹੀਰਾ ਕੋਲੇ ਤਾਂ ਪਹਿਲਾਂ ਜਾਣ ਸਾਰ ਮੈਂ ਹੀ ਰਹੂੰਗਾ, ਕਿਉਂ ਸੇੜੀ ਹੋਈ ਆ ਉਹ, ਇਹ ਡਰਦਾ ਕਹਿੰਦਾ ਕੁਛ ਐ ਨਾ ਹੋ ਜੇ, ਵਾਹ ਨਾ ਹੋ ਜੇ, ਕਹਿੰਦਾ ਮੈਨੂੰ ਨਹੀਂ ਪਤਾ। ਤੇ ਮਲਕੀਤ ਆਇਆ ਵੀ ਪਹਿਲਾਂ ਹੀਰਾ ਚਲਾਵਾਂਗੇ ਠੰਡੇ ਜਿਹੇ ਕੰਮ 'ਚ। ਤੇ ਉਹ ਤੇ ਜਦੋਂ ਉਹ ਸੇੜੀ ਆ, ਇੱਕ ਨੇ ਕਰਿਆ ਕਮੈਂਟ ਇੰਸਟਾ ਤੇ, ਬੈੱਡ ਸਾਫਟਾਂ ਨਾਲ ਰੱਖ ਲਿਓ। ਵੀ ਅਸੀਂ ਯਾਰ ਇਹ ਗੱਲਾਂ ਕੀ ਕਰਨੀਆਂ ਨੇ ਬੈੱਡ ਸਾਫਟਾਂ, ਜੇ ਸਾਡੀ ਟੁੱਟਣ ਲੱਗ ਗਈਆਂ ਫਿਰ ਤਾਂ ਸਰ ਗਿਆ, ਕਿ ਨਹੀਂ ਜੋਤੀ?
ਨਾ।
ਫੇਰ ਸਾਡੇ ਹੱਥ ਬਣਾਏ ਦਾ ਕੀ ਫਾਇਦਾ।
ਵੀ ਉਹਨੂੰ ਪੁੱਛਿਆ ਵੀ ਲੈ ਜਾ ਤੂੰ ਚਲਾ ਕੇ ਦੇਖ ਲਈ,
ਹਾਂ, ਨਾ ਬਰਾਬਰ ਲਾ ਲਈ,
ਵੀ ਖੋਲ ਕੇ ਦੇ ਦਾ, ਫਿੱਟ ਕਰਕੇ ਚਲਾ ਲਈ,
ਹਾਂ ਵੀ ਦੇੜ ਕੇ ਦੇ ਦਾਂਗੇ। ਹਾਂ, ਇਹ ਵੀ ਗੱਲ ਆ ਵੀ ਲੈ ਕੋਈ ਚਲਾਈ ਲਵੇ ਉਹਨੂੰ।
ਵੀ ਫਿੱਟ ਕਰਕੇ ਚਲਾ ਲਈ ਤੂੰ।
ਹਾਂ, ਜੇ ਨਾ ਕੰਨਾਂ ਨੂੰ ਹੱਥ ਲਵਾ ਦੇ। ਹੁਣ ਆਪਾਂ ਨੂੰ ਤਾਂ ਉਹਦਾ ਰਗਾਂ ਦਾ ਪਤਾ ਹੈ ਵੀ ਕੀ ਨੁਕਸ ਆ ਉਹ 'ਚ, ਉਹਦਾ ਕਸਣ ਵੇਲੇ ਵੀ ਬਹੁਤ ਕੁਝ ਦੇਖਣਾ ਪੈਂਦਾ। ਬਾਹਲੀ ਮਸ਼ੀਨ ਜਾਣੀ ਕਿ ਪਹਿਲਾਂ ਹੀ ਠੇਕੇਦਾਰੀ ਸਿਸਟਮ 'ਚ ਗਲਤ ਬਣੀ ਹੋਈ ਤੀ।
NANNU ਥੋੜੀ ਦੀ
ਇੱਥੇ ਪਈ ਤੀ ਤੇਰੇ ਮਗਰ।
ਆ ਭਈਆ ਬਸ।
ਤੇ ਹੀਰਾ ਹੀਰਾ ਹੀ ਹੈ, ਡਾਇਮੰਡ ਡਾਇਮੰਡ, ਯਾਨੀ ਕਿ ਤਿੰਨੇ ਇਹ ਇੱਕ ਫਰਮਾ ਜੀ ਆ, ਮਲਕੀਤ, ਹੀਰਾ, ਹਰਮੀਤ, ਕੋਈ ਕਸਰ ਨਹੀਂ ਹੈਗੀ ਇਹਨਾਂ 'ਚ। ਹੁਣ ਆਹ ਇਹਦੀ ਚਾਹੇ ਲੰਬਾਈ ਕਰ ਲਓ, ਇੰਚੀ ਟੇਪ ਹੈ ਨਹੀਂ ਕੋਲੇ, ਇਹਦੀ ਵੀ ਪ੍ਰੋਪਰ ਉਨੀ ਹੈ, ਉੱਧਰੋਂ ਉੱਥੋਂ ਇਹਦੀ ਵੀ ਉਨੀ ਹੈ। ਇਹਦੇ ਜੇ ਮਤਲਬ ਹੁਣ ਆਪਣੇ ਹੀਰਾ ਦਾ ਨੇੜੇ ਤੀ ਤਾਂ ਇਹਦਾ ਲੰਬਾਈ ਦਾ ਗੇੜਾ ਵੱਧ ਸੀ, ਮਤਲਬ ਲੰਬੇ ਲੋਟ ਵੱਧ ਚੱਲਦੀ ਸੀ ਹੈ ਨਾ, ਤੇ ਚੱਕ ਚੱਕ ਮਾਰਦੀ ਸੀ ਸਾਰਾ ਕੁਛ। ਤਾਂ ਹੀ ਉਹਦੇ ਪਹਿਲਾਂ 13 ਦੰਦਿਆਂ ਤੋਂ ਵੱਧ ਗਰਾਰੀ ਨਹੀਂ ਪੈਂਦੀ, ਜੇ 14 ਦੀ ਪਾ ਲੈਂਦੇ ਤੇ ਬਸ ਫਿਰ ਤਾਂ ਹੋ ਗਿਆ ਕੰਮ। ਤੇ ਹੁਣ ਜਦੋਂ ਇਹ ਪੱਟ ਕੇ ਪਿੱਛੇ ਆ ਗਈ ਤਾਂ ਮਗਰਲੇ ਜਿਹੜੇ ਟੈਲੀਫੋਨ ਉਰੇ ਨੇ ਉਹਦੇ, ਉਹ ਟੇਢੇ ਰਹੇ ਤੇ ਜਮਾਂ, ਉਹ ਐਟੋਮੈਟਿਕ ਹੀ ਸਿੱਧੇ ਹੋ ਗਏ। ਉਹ ਸੱਲ ਸੁੱਲ ਤਾਂ ਮਾਰ ਲਏ ਤੇ ਉਹਨਾਂ 'ਚ ਨਵੇਂ ਵੀ ਚੱਲ ਸੇੜਨੇ ਪੈਣਗੇ, ਪਰ ਉੱਧਰ ਹੀ ਸੈੱਟ ਹੋ ਗਏ ਆਪਦੇ ਆਪ ਹੀ, ਕਿਉਂ ਜਦੋਂ ਨੁਕਸੇ ਉੱਥੇ ਦੀ ਮੇਨ।
ਬੈੱਡ ਸਾਫਟ ਵੀ ਉਦੋਂ ਟੁੱਟਣੀ ਹੈ, ਕਾਬਲੇ ਵੀ ਉਦੋਂ ਟੁੱਟਣੇ ਨੇ ਜਦੋਂ ਇਹ 'ਚ ਕਾਣ ਹੈ, ਸੈਂਟਰ 'ਚ ਕਾਣ ਹੋਵੇ ਜਾਂ ਫਿਰ ਇਹ 'ਚ ਕਾਣ ਹੋਵੇ। ਜੇ ਇਹ 'ਚ ਕਾਣ ਹੈ ਜਾਂ ਤਾਂ ਇਹ ਤੋੜਨ ਲੱਗ ਜੂ ਆਹ ਫਲੰਚ ਪੱਤੀਆਂ ਵੀ ਦੂਜੇ ਤੀਜੇ ਦਿਨ ਟੁੱਟ ਗਈ। ਜੇ ਨਹੀਂ ਤੋੜੂ ਫਿਰ ਕੋਈ ਰਬੜ ਰੁਬੜ ਮਾਰੂ ਇਹ। ਤੇ ਜਦੋਂ ਫਿਰ ਜ਼ਿਆਦਾ ਕਾਣ ਹੈ ਫਿਰ ਇਹ ਬੈੱਡ ਨੂੰ ਝੂਟਾ ਮਾਰਦੀ ਹੈ। ਕਿਉਂ? ਕਿੱਥੇ ਦਾ ਗੇੜਾ ਬਰਾਬਰ ਆਉਣਾ, ਕਿੱਥੇ ਹੈ ਟੇਢਾ ਆ ਰਿਹਾ, ਇੱਕ ਪਾਸਿਓਂ ਵੱਧ ਆ ਗਿਆ, ਇੱਕ ਪਾਸਿਓਂ ਘੱਟ ਆ ਗਿਆ।
ਇੱਧਰ ਨੂੰ ਬਾਹਰ ਨੂੰ ਤੇ
ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਕੱਢਦੇ ਹਾਂ ਇਹਦੇ ਕੰਮ ਹੁਣ, ਗੇਅਰ ਗੂਰ ਖੋਲ੍ਹਦੇ ਹਾਂ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ।